ਪਿਓ ਪੁੱਤ ਤੇ ਚਲੀਆਂ ਤਾਰ-ਤਾਰ ਗੋਲੀਆਂ ਦੱਸਿਆ ਕਿ ਜੂਏ ਨੂੰ ਤੇ ਸ਼ਰਾਬ ਨੂੰ ਲੈ ਕੇ ਹੋਇਆ ਵਿਵਾਦ ਪਿਓ ਪੁੱਤ ਦੀ ਹਾਲਤ ਨਾਜ਼ੁਕ ਕਿ ਕੁਝ ਕਹਿ ਰਹੇ ਨੇ ਪਰਿਵਾਰਿਕ ਮੈਂਬਰ ਤੁਹਾਨੂੰ ਵੀ ਦੱਸਦੇ ਹਾਂ ਮੇਰਾ ਨਾਮ ਜੀ ਹੁਲਫਤਰਾਨੀ ਹੈ ਕੀ ਹੋਇਆ ਇਹ ਜਿਹੜਾ ਤੁਹਾਨੂੰ ਹਸਪੀਟਲ ਆਣਾ ਪਿਆ ਮੈਂ ਸਰ ਮਿੰਟ ਪਤਾ ਨਹੀਂ ਪਰ ਮੇਰਾ ਬੇਟਾ ਹੈ ਨਾ ਸ਼ਰਾਬ ਪੀਤੀ ਸੀ ਉਹਨੇ ਵੀ ਐਸ ਤਰ੍ਹਾਂ ਮਤਲਬ ਵੀ ਆਪਣੀ ਜਨ ਕਰਨ ਦੇ ਹੀ ਦੀਵਾਲੀ ਆਪਣੇ ਘਰ ਦੇ ਵਿੱਚ ਵੀ ਆਪਣੇ ਗਏ ਉਧਰ ਉਧਰ ਨੂੰ ਮੁੰਡਿਆਵਾਲ ਚਲੇ ਗਏ ਉੱਤੇ ਬੱਚੇ ਜੂਆ ਖੇਲਦੇ ਹੋਣੇ ਆ ਤੇ ਅਭੀਸ਼ੇਕ ਤੇ ਹੈਗਾ ਨਹੀਂ ਸੀ ਅਭੀਸ਼ੇਕ ਆਪਣੀ ਲੇਬਰ ਛੱਡ ਕੇ ਆ ਰਿਹਾ ਸੀ ਤੇ ਆਪਣੇ ਲੇਬਰ ਨੂੰ ਛੱਡ ਕੇ ਆਉਣ ਦੀ ਬਜਾਾ ਉੱਥੇ ਹੀ ਛੱਡੇ ਬੰਦੇ ਕੰਮ ਕਰਦੇ ਸੀ ਤੇ ਆਪਣੀ ਲੇਬਰ ਨੂੰ ਜਦੋਂ ਛੱਡਿਆ ਆਪਣੇ ਪਾਪਾ ਦੇ ਕੋਲ ਆਏ ਉੱਤੇ ਲੋਕ ਜੂਆ ਖੇਲਣਦੇ ਸੀ ਉੱਤੇ ਖੇਲਦੇ ਖੇਲਦੇ ਉਹ ਮੁੰਡਿਆ ਦੇ ਨਾਲ ਪੁਰਾਣੀ ਦੁਸ਼ਮਣੀ ਸੀ ਇੱਕ ਇੱਕ ਸਾਲ ਡੇਢ ਸਾਲ ਹੋ ਗਿਆ ਮੇਰੇ ਵੱਡੇ ਪੋਤਰੇ ਨੂੰ ਵੀ ਇਹਨਾਂ ਨੇ ਬੜੀ ਬੁਰੀ ਤਰ੍ਹਾਂ ਮਾਰਿਆ ਆ ਬਾਵਾਂ ਤੇ ਟੁੱਕਿਆ ਸੀ ਉੱਤੇ ਗਲੀ ਦੇ ਵਿੱਚ ਸੈਂਡੀ ਦੀ ਦੁਕਾਨ ਤੇ ਅਸੀਂ ਫੇਰ ਵੀ ਪੁਲਿਸ ਨੂੰ ਕੋਰ ਤੇ ਕੀਤੀ ਪਰ ਪੁਲਿਸ ਨੇ ਸਾਡੀ ਮਤ ਕੋਈ ਨਹੀਂ ਕੀਤੀ ਅੱਜ ਤੱਕ ਫੇਰ ਵੀ ਚੁੱਪ ਕਰ ਗਿਆ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹੇ ਚਲੋ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਹਰੋਣ ਮੇਰੇ ਬੱਚੇ ਨੇ ਮੇਰੇ ਪੁੱਤਰੇ ਦੇ ਵਿੱਚ ਚਾਰ ਪੰਜ ਗੋਲੀਆਂ ਨੱਚ ਲਾਈਆਂ ਤੇਰੇ ਪਾਪਾ ਤੇ ਵੀ ਚਲਾਈਆਂ ਪੁਰਾਣੀ ਸੀ ਲੜਾਈ ਝਗੜਾ ਹਾਂਜੀ ਹਾਂਜੀ ਇੱਥੇ ਹੁਣ ਬੇਸਤਰਾ ਹੀ ਆ ਬੇੜਾ ਦੇ ਸਾਨੂੰ ਤੇ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਤੇ ਮਾਰ ਕੇ ਗਏ ਨੇ ਗੋਲੀਆਂ ਰਹਿੰਦੇ ਪਰਲੇ ਮਲੇ ਤੇ ਉਹਨਾਂ ਦੇ ਮਾਂ ਕਿੱਥੋਂ ਦਾ ਵਾਕਿਆ ਇਹ ਜੀ ਇੱਥੇ ਹੋਇਆ ਵਾ ਮੈਂ ਅਸੀ ਨਿਕਾ ਸਿੰਘ ਕਨੋਲੀ ਰਹਿੰਦੇ ਆ ਉਤੋਂ ਦੇ ਹੀ ਆ ਪਰਲੇ ਛੱਠੀ ਮਲੇ ਦੇ ਮੁੰਡੇ ਆ ਲੋ ਗੋਲੀਏ ਕਿੱਥੇ ਚੱਲੀਆਂ ਸੀ ਗੋਲੀਏ ਜੀ ਚੱਲੀਆਂ ਲੋ ਨੰਬਰ ਕਿੱਥੇ ਕੋਈ 2 ਨੰਬਰ ਜੀ ਕਿੱਥੇ ਗੋਲੀ ਉਹ ਤੇ ਬੱਚੇ ਉੱਥੇ ਕੋਈ ਜੂਆ ਜਾਂ ਕੋਈ ਕਰਦੇ ਹੋਣੇ ਆ ਚਰਾਪੀ ਕੇ ਆ ਸਭ ਜਾ ਕੇ ਕਈ ਦੀਵਾਲੀ ਸੀ ਨਾ ਕੱਲ ਬੱਚੇ ਬੱਚੇ ਕਰਦੇ ਹੀ ਆ ਪਰ ਅੱਭੀ ਨਹੀਂ ਸੀ ਅੱਭੀ ਤੇ ਇਹ ਲੇਬਰ ਛੱਡ ਕੇ ਆ ਰਹੇ ਸੀ ਤੋਂ ਉੱਥੇ ਚਲੇ ਗਏ ਲੇਬਰ ਨੂੰ ਛੱਡ ਕੇ ਸਿੱਧੀ ਮੋੜ ਤੇ ਗੋਲੀਏ ਕਿੱਥੇ ਚਲੀਆਂ ਸੀ ਸਿੱਧੀ ਮੋੜ ਤੇ ਕਿ ਜੀ ਮorderDetails ਹਾਂਜੀ 2 ਨੰਬਰ ਕਿਤੇ ਉੱਥੇ 2 ਨੰਬਰ ਗਲੀ ਨਾਲ ਹੀ ਕਿੰਨੇ ਕ ਜਣੇ ਸੀ ਲੋ ਜੀ 5 6 ਜਣੇ ਸੀ ਮਮਲਾ ਕੀਤਾ ਉਹਨਾਂ ਨੇ ਜਿਹੜਾ ਉਹਨਾਂ ਨੇ ਇੱਕ ਸਾਗਰ ਜੀ ਇੱਕ ਇੱਕ ਦਾ ਨਾਂ ਸਾਗਰ ਆ ਮੁੰਡੇ ਦਾ ਨਾਂ ਹਾਂਜੀ ਉਹਨੂੰ ਫੋਨ ਕਰਕੇ ਬੁਲਾਇਆ ਗਿਆ ਅਭਿਸ਼ੇਕ ਨੂੰ ਅੱ비 ਨਹੀਂ ਸੀ ਹੈਗਾ ਉੱਥੇ ਜਦੋਂ ਕੋਈ ਪੁਰਾਣੀ ਗੰਜੀ ਸੀ ਹਾਂਜੀ ਇਹ ਪੁਰਾਣੀ ਸੀ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰ ਰਹੇ ਅਸੀਂ ਇਨਸਾਫ ਮੰਗਦੇ ਅੱਗੇ ਵੀ ਸਾਡੇ ਨੇ ਕੀਤਾ ਹੁਣ ਵੀ ਕੀਤਾ ਉਹਨੇ ਸੀ ਕਿੱਥੇ ਬਹਿ ਜਗੇ ਕੋਈ ਉਹਨਾਂ ਦੇ ਕੋਈ ਪੁਰਾਣੇ ਰਿਕਾਰਡ ਪੁਰਾਣੇ ਪ੍ਰਕਾਰ ਨੇ ਪੁਰਾਣੇ ਰਿਕਾਰਡ ਉਹਨਾਂ ਦੇ ਕੰਟੇਨਮੈਂਟ ਬੋਰਡ ਤੇ ਆ ਗਏ ਆ ਕੀ ਮਤਲਬ ਕਿਦਾਂ ਦਾ ਉਹਨਾਂ ਦਾ ਰਿਕਾਰਡ ਜਿਹੜੇ ਤੁਹਾਡੇ ਨਾਲ ਸਾਡੇ ਨਾਲ ਅਸੀਂ ਬੜਾ ਉਹਨਾਂ ਨਾਲ ਸਮਝੌਤੇ ਵੀ ਕੀਤੇ ਵੀ ਚਲੋ ਕੋਈ ਨਹੀਂ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹਾਡੇ ਬੱਚਿਆਂ ਨੇ ਕੋਈ ਮਾਰ ਦਿੱਤੀ ਨਹੀਂ ਕੀਤੀ ਭਾਵੇਂ ਮੱਲੇ ਚੋਂ ਪੁੱਛ ਲੋ ਜੇ ਕੀਤੀ ਵੀ ਹੋਊਗੀ ਤਾਂ ਪਹਿਲਾਂ ਉਦੋਂ ਹੀ ਹੋਈ ਮੁੜ ਕੇ ਨਹੀਂ ਕੋਈ ਗੱਲ ਹੁੰਦੀ ਨਹੀਂ ਪੁਰਾਣੀ ਸੀ ਪੁਰਾਣੀ ਲੜਾਈ ਸੀ ਠੀਕ ਹੈ ਆਪਰਾ ਨਾਮ ਕੀ ਹੈ ਸਰ ਮੇਰਾ ਨਾਮ ਹੈ ਪਰਮਜੀਤ ਮੇਰੇ ਹਸਬੰਦ ਦਾ ਨਾਮ ਹੈ ਨਿਰੀਸ਼ ਕੁਮਾਰ ਤੇ ਮੇਰੇ ਬੇਟੇ ਦਾ ਨਾਮ ਹੈ ਅਭਿਸ਼ੇਕ ਪੱਟੇ ਰਾਤੀ ਕੀ ਹੋਇਆ ਵਾਪਰਾ ਵਾਪਰੇ ਜਿਹੜਾ ਤੁਹਾਨੂੰ ਹਸਪੀਟਲ ਆਣਾ ਸਰ ਇਹ ਮੇਰੇ ਬੇਟਾ ਤੇ ਮੇਰੇ ਹਸਬੰਦ ਨੇ ਲਿਵਨ ਨੂੰ ਛੱਡ ਕੇ ਆ ਰਹੇ ਹੀ ਤੇ ਇਸ ਤੇ ਪਤਾ ਨਹੀਂ ਉਹ ਕੋਈ ਉਹਨਾਂ ਨੇ ਗੋਲੀ ਪਿਛਲੀ ਹੈ ਗਈ ਕੋਈ ਕੋਈ ਹੈ ਗਈ ਲੜਾਈ ਚੱਲਦੀ ਸੀ ਤੇ ਉਹਨਾਂ ਨੇ ਪਿੱਛੋਂ ਗੋਲੀਆਂ ਚਲਾਤੀਆਂ ਕਿੰਨੀਆਂ ਕੁ ਗੋਲੀਆਂ ਚੱਲੀਆਂ ਗੋਲੀਆਂ 3 5 ਮੇਰੇ ਬੇਟੇ ਤੇ ਚੱਲੀਆਂ ਤੇ 5 ਹੀ ਮੇਰੇ ਹਸਬੰਦ ਤੇ ਚੱਲੀਆਂ ਤੇ ਇਹੋ ਜਿਹਾ ਕੀ ਵਾਪਰਾ ਵਾਪਰਿਆ ਤੇ ਜਿਹੜਾ ਤਰ੍ਹਾਂ ਨਾਲ ਗੋਲੀਆਂ ਚਲਾਈਆਂ ਸਰ ਪਤਾ ਨਹੀਂ ਕਿ ਜੁਵਾ ਤੇ ਰਹੇ ਤੇ ਉਹਨਾਂ ਨੇ ਪਤਾ ਨਹੀਂ ਇਹ ਵੇਲੇ ਨੂੰ ਛੱਡ ਕੇ ਆ ਰਹੇ ਹੀ ਤੇ ਇਹਨਾਂ ਨੇ ਪਿਛਲਾ ਕੋਈ ਹੈਗਾ ਹੀ ਲੜਾਈ ਝਗੜਾ ਚੱਲਦਾ ਪਹਿਲੇ ਮੇਰੇ ਬੇਟੇ ਦਾ ਹਮਲਾ ਕੀਤਾ ਹੀ ਪਿੱਛੋਂ ਦੀ ਵਾਰ ਇਹਨਾਂ ਨੇ ਕੀਤਾ ਹੀ ਹੋ ਉਹਨਾਂ ਇਹਨਾਂ ਨੂੰ ਗੋਲੀ ਚਲਾਤੀ ਹੈ ਮੇਰੇ ਬੇਟੇ ਦੇ ਅਭਿਸ਼ੇਕ ਪੱਟੀ ਦੇ ਤੇ ਔਰ ਇਹ ਮੇਰੇ ਹਸਬੰਡ ਦੇ ਇਹ ਰੇਸ਼ਮ ਦਾ ਵਾਕਿਆ ਹੈ ਹਾਂ ਕਿਦੋਂ ਦਾ ਵਾਕਿਆ ਹੈ ਕਿਦੋਂ ਗੋਲੀਆਂ ਚੱਲੀਆਂ ਸੀ ਕੱਲੇ ਰਾਤੀ ਚੱਲੀਆਂ ਸੀ ਤੇ ਤੁਸੀਂ ਉਹਨੂੰ ਹਸਪੀਟਲ ਦੀਵਾਲੀ ਵਾਲੇ ਦਿਨ ਚੱਲੀਆਂ ਸੀ ਦਿਵਾਲੀ ਵਾਲੇ ਦਿਨ ਹਾਂਜੀ ਦਿਵਾਲੀ ਵਾਲੇ ਦਿਨ ਰਾਤ 1 ਵਜੇ ਹੁਣ ਉਹਨਾਂ ਦੀ ਕੀ ਕੰਡੀਸ਼ਨ ਹੈ ਸਰ ਬਹੁਤ ਹਾਲ ਪੜਾ ਉਹਨਾਂ ਦਾ ਮਾੜਾ ਜੀ ਪ੍ਰਸ਼ਾਸਨ ਕੋ ਕੀ ਮੰਗ ਕਰਦੇ ਅਨਸਾਪ ਚਾਹੀਦਾ ਉਹ ਲਗੋ ਜੀ ਸਰ ਜਿਹੜੀ ਪ੍ਰਸ਼ਦਾਨ ਨੂੰ ਜਿਹੜੀ ਕਿਹੜੀ ਕਿਹੜਾ ਮਾਮਲਾ ਸੀਗਾ ਕੀ ਹੋਇਆ ਇਹ ਦੀਵਾਲੀ ਵਾਲੀ ਰਾਤ ਜਿਹੜਾ ਵਾ ਨਰੇਸ਼ ਕੁਮਾਰ ਤੇ ਉਹਨਾਂ ਦਾ ਬੇਟਾ ਵਿਸ਼ੇਕ ਜਿਹੜਾ ਪੁਦਲੀ ਘਰ ਤੋਂ ਉਹਨਾਂ ਪਰਚਲੀ ਸੀ ਤੇ ਉੱਥੇ ਜਿਹੜਾ ਉਹਨਾਂ ਤੇ ਇੱਕ ਮਨੀਆ ਰਵਿੰਦਰ ਸਿੰਘ ਮਨੀ ਨਿੱਕਾ ਸਿੰਘ ਕਲੋਨੀ ਦਾ ਦਾ ਸਾਥੀ ਗੋਤਮਦਿੱਲਾ ਇਹਨਾਂ ਨੇ ਜਿਹੜਾ ਉਹਨਾਂ ਨਾਲ ਝਗੜਾ ਕੀਤਾ ਦੋਥਾ ਨੂੰ ਜਿਹੜਾ ਗੋਲੀਆਂ ਮਾਰੀਆਂ ਗਈਆਂ ਸਬੰਧੀ ਸੀ ਮਕਦਮਾ ਦਰਜ ਕਰ ਲਿਆ ਦੋਨਾਂ ਦੇ ਭਾਈ ਨੇਮ ਜਲਦੀ ਜਿਹੜਾ ਦੋਸ਼ੀ ਨੂੰ ਗ੍ਰਿਫਤਾਰ ਕਰਨਾ ਕੋਈ ਸੀਸੀਟੀਵੀ ਸਾਹਮਣੇ ਆਈ ਸੀ ਸੀਰੀਜ਼ ਹੈਗੀ ਸਾਡੇ ਕੋਲ ਜਿਹੜੀ ਘਟਨਾ ਵਾਪਰੀ ਸਾਰੇ ਕੈਮਰੇ ਚ ਕੈਦ ਹੋ ਗਈ ਹੈ ਉਹ ਤਾਂ ਸਾਨੂੰ ਆਇਡੈਂਟੀਫਾਈ ਹੋਏ ਨੇ ਬੰਦੇ ਸਰ ਜਿਹੜੇ ਹਮਲਾਵਰ ਦੋਸੀ ਹਮਲਾਵਰ ਦੋਸੀ ਹਥਿਆਰ ਤੇ ਫਿਲਹਾਲ ਦੋਸ਼ੀ ਗ੍ਰਿਫਤਾਰ ਨਹੀਂ ਹੋਏ ਨਾ ਹੀ ਹਥਿਆਰ ਬਰਾਂਧ ਹੋਏ ਨੇ ਇਹ ਬ੍ਰਾਮ ਦੀ ਪ੍ਰੰਤੀ ਪਤਾ ਲੱਗੂ ਕਿ ਸੰਸੀ ਕੇ ਨਜਾਇਜ਼ ਸਰ ਪਿਛਲੇ ਜਿਹੜਾ ਜੇਲ੍ਹ ਤੋਂ ਸੁੱਟ ਕੇ ਵੀ ਆਇਆ ਸੀ ਜਿਹੜਾ ਦੋਸੀ ਹਾਂਜੀ ਥੋੜੇ ਦਿਨ ਪਹਿਲਾਂ ਇਹ ਆਪਣਾ ਜਮੰਤ ਤੇ ਆਇਆ ਸੀ ਦੋਸੀ ਜਿਹੜਾ ਮਨੀਆ ਗੁਰਾਵਿੰਦਰ ਸਿੰਘ ਮਨੀ ਕਾਰਨ ਕੀ ਝਗੜਾ ਕਾਰਨ ਇਹਨਾਂ ਦਾ ਆਪਸ ਵਿੱਚ ਪੁਰਾਣੀ ਰੰਜਿਸ਼ ਹੈਗੀ ਸੀ ਉਸੇ ਕਰੋਂ ਝਗੜਾ ਹੈ ਚੇਕਨੇ ਪਹਿਲਾਂ ਨੇ ਰਵਿੰਦਰ ਸਿੰਘ ਦੇ ਦੋ ਦੋ ਤੇ ਦੋ ਤਿੰਨ ਪਰਚੇ ਹੈਗੇ ਪਹਿਲਾਂ ਇਹ ਕਾਰ ਮੈਕਟਰ ਦਾ ਲੜਾਈ ਝਗੜੇ ਦੇ ਤੇ ਹੁਣ ਕੀ ਕਾਰਵਾਈ ਹੈ ਮਗਰਮਾ ਜਿਹੜਾ ਵੈ ਅਟੈਂਪਟ ਟੂ ਮਰਡਰ ਦਾ ਇਹਨਾਂ ਦਾ ਦਰਜ ਕਰ ਲਿਆ ਬਾਈ ਨੇ ਤੇ ਦੋਸ਼ੀਆਂ ਨੂੰ ਫੜ ਲਈ ਰੇਡ ਕੀਤੇ ਜਾ ਰਹੇ ਜਲਦੀ ਗ੍ਰਿਫਤਾਰ ਕਰ ਲਾਂ ਜਖਮੇ ਖਤਰੇ ਤੋਂ ਬਾਹਰ ਨਹੀਂ ਜਰੇ ਇਲਾਜ ਨੇ